ਦੇਖੋ, ਕਰਪਸ਼ਨ ਜਿਹੜੀ ਖਤਮ ਕਰਨ ਵਾਸਤੇ ਸਰਕਾਰਾਂ ਤੇ ਪ੍ਰਸ਼ਾਸਨ ਸਮੇਂ-ਸਮੇਂ ਸਿਰ ਪ੍ਰਯਾਸ ਕਰਦਾ ਰਹਿੰਦਾ ਹੈ ਤੇ ਸਭ ਤੋਂ ਜ਼ਰੂਰੀ ਹੈ ਜਾਗਰੂਕਤਾ। ਇਹ ਜਾਗਰੂਕਤਾ ਵਾਸਤੇ ਹੀ ਸਾਡੀ ਜਿਹੜੀ ਸੰਸਥਾ ਹੈ, ਇਹ ਕੰਮ ਕਰ ਰਹੀ ਹੈ, ਕਿਉਂਕਿ ਜੇਕਰ ਜਾਗਰੂਕਤਾ ਨਾ ਹੁੰਦੀ ਤੇ ਆਪਾਂ ਕਰੋਨਾ ਵਰਗੀ ਬਿਮਾਰੀ ਦੇ ਨਾਲ ਨਹੀਂ ਲੜ ਸਕਦੇ ਸੀ।
ਕਿਉਂਕਿ ਜਿਹੜੀ ਕਰਪਸ਼ਨ ਹੈਗੀ ਸਾਡੇ ਸਮਾਜ ਦੇ ਵਿੱਚ ਬਹੁਤ ਘਾਤਕ ਬਿਮਾਰੀ ਹੈ। ਇਸ ਨੂੰ ਖਤਮ ਕਰਨਾ ਸਾਡੀ ਪਹਿਲ ਹੈਗੀ ਆ। ਅਸੀਂ ਤਜਵੀਜ਼ ਦੇਵਾਂਗੇ ਵੀ ਇਸ ਕਰਪਸ਼ਨ ਨੂੰ ਜਲਦ ਤੋਂ ਜਲਦ ਤੇ ਵੱਡੇ ਪੱਧਰ ਤੇ ਖਤਮ ਕਰ ਸਕੀਏ।
ਆਮ ਲੋਕਾਂ ਨੂੰ ਇਹੀ ਅਫੀ- ਅਪੀਲ ਆ ਕਿ ਜਿੱਥੇ ਵੀ ਕਿਤੇ ਕਰਪਸ਼ਨ ਦੀ ਗੱਲ ਸਾਹਮਣੇ ਆਵੇ, ਉੱਥੇ ਤੁਸੀਂ ਚੁੱਪ ਨਾ ਰਿਹਾ ਕਰੋ, ਇਹਦਾ ਵੱਧ ਚੜ੍ਹ ਕੇ ਵਿਰੋਧ ਕਰਿਆ ਕਰੋ। ਬਾਕੀ ਜਿੱਥੇ ਵੀ ਤੁਹਾਨੂੰ ਕਿਤੇ ਸਾਡੀ ਜ਼ਰੂਰਤ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ। ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਮੈਂ Mandeep Singh, Bureau Chief, Anti Corruption Bureau of India। ਇਹ ਜੋ Anti Corruption Bureau of India ਆ, ਇਹ ਪੂਰੇ ਭਾਰਤ ਦੇ ਵਿੱਚ ਅਵੇਅਰਨੈਸ ਅਗੇਂਸਟ ਕਰਪਸ਼ਨ ਕੰਮ ਕਰ ਰਹੀ ਹੈ। ਇਸੇ ਹੀ ਲੜੀ ਨੂੰ ਅੱਗੇ ਵਧਾਉਂਦਿਆਂ ਹੋਇਆਂ ਅੱਜ ਸੁਲਤਾਨਪੁਰ ਦੀ ਇਕਾਈ ਵਿੱਚ ਵਾਧਾ ਕੀਤਾ ਗਿਆ, ਜਿੱਥੇ ਸਾਨੂੰ ਵਾਹਿਗੁਰੂ ਅਕੈਡਮੀ ਦੇ ਬੜੇ ਹੀ ਹੋਣਹਾਰ ਨਵਪ੍ਰੀਤ ਸਿੰਘ ਜੀ ਨੂੰ ਅੱਜ ਗੈਸਟ ਚੀਫ ਲਗਾਇਆ ਗਿਆ ਹੈ। ਨੈਸ਼ਨਲ ਦਾ ਬੜਾ ਵੱਡਾ ਅਹੁਦਾ ਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਇਸ ਅਹੁਦੇ ਦੀ ਬੜੀ ਹੀ ਤਨਦੇਹੀ ਦੇ ਨਾਲ ਤੇ ਇਮਾਨਦਾਰੀ ਦੇ ਨਾਲ ਸੇਵਾਵਾਂ ਨਿਭਾਉਣਗੇ, ਕਿਉਂਕਿ ਜਿਹੜੀਆਂ ਨੈਸ਼ਨਲ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਇਹਨਾਂ ਨੇ ਇੱਥੋਂ ਪੰਜਾਬ ਦੇ ਵਿੱਚੋਂ ਪੂਰੇ ਇੰਡੀਆ ਦੀ ਕਮਾਂਡ ਨੂੰ ਚਲਾਉਣਾ ਆ। ਤੇ ਇਸ ਦੇ ਨਾਲ ਨਾਲ ਹੀ ਪ੍ਰਿੰਸੀਪਲ, ਜਿਹੜੇ ਕਿ ਬਹੁਤ ਹੀ ਸੂਝਵਾਨ ਨੇ, ਬੜੇ ਐਜੂਕੇਟਡ ਪਰਸਨ ਨੇ, ਰਜਿੰਦਰ ਸਿੰਘ ਜੀ, ਉਹਨਾਂ ਨੂੰ ਸੁਲਤਾਨਪੁਰ ਦਾ ਬਲਾਕ ਪ੍ਰੈਜ਼ੀਡੈਂਟ ਲਗਾਇਆ ਗਿਆ। ਮੈਂ ਉਹਨਾਂ ਤੋਂ ਵੀ ਇਹੀ ਉਮੀਦ ਕਰਦਾ ਹਾਂ ਕਿ ਉਹ ਵੀ ਬੜੀ ਇਮਾਨਦਾਰੀ ਦੇ ਨਾਲ, ਤਨਦੇਹੀ ਦੇ ਨਾਲ ਲੋਕਾਂ ਦੀ ਸੇਵਾ ਵਿੱਚ ਚੌਵੀ ਘੰਟੇ ਹਾਜ਼ਰ ਹੋ ਕੇ ਆਪਣੀ ਜ਼ਿੰਮੇਵਾਰੀ ਨੂੰ ਬੜੀ ਇਮਾਨਦਾਰੀ ਦੇ ਨਾਲ ਨਿਭਾਉਣਗੇ।
ਤੁਹਾਡੀ ਸੰਸਥਾ ਕਿਸ ਤਰ੍ਹਾਂ ਕਾਰਜ ਕਰ ਰਹੀ ਹੈ ਕਰਪਸ਼ਨ ਨੂੰ ਖਤਮ ਕਰਨ ਦੀ?
ਦੇਖੋ, ਕਰਪਸ਼ਨ ਜਿਹੜੀ ਖਤਮ ਕਰਨ ਵਾਸਤੇ ਸਰਕਾਰਾਂ ਤੇ ਪ੍ਰਸ਼ਾਸਨ ਸਮੇਂ-ਸਮੇਂ ਸਿਰ ਪ੍ਰਯਾਸ ਕਰਦਾ ਰਹਿੰਦਾ ਹੈ ਤੇ ਸਭ ਤੋਂ ਜ਼ਰੂਰੀ ਹੈ ਜਾਗਰੂਕਤਾ। ਇਹ ਜਾਗਰੂਕਤਾ ਵਾਸਤੇ ਹੀ ਸਾਡੀ ਜਿਹੜੀ ਸੰਸਥਾ ਹੈ, ਇਹ ਕੰਮ ਕਰ ਰਹੀ ਹੈ, ਕਿਉਂਕਿ ਜੇਕਰ ਜਾਗਰੂਕਤਾ ਨਾ ਹੁੰਦੀ ਤੇ ਆਪਾਂ ਕਰੋਨਾ ਵਰਗੀ ਬਿਮਾਰੀ ਦੇ ਨਾਲ ਨਹੀਂ ਲੜ ਸਕਦੇ ਸੀ। ਜੇ ਅੱਜ ਅਸੀਂ ਕਰਪਸ਼ਨ ਨੂੰ ਵੀ ਖਤਮ ਕਰਨਾ ਤੇ ਸਾਨੂੰ ਜਾਗਰੂਕਤਾ ਲਿਆਉਣੀ ਪੈਣੀ ਆ। ਹਰ ਇੱਕ ਨਾਗਰਿਕ ਨੂੰ ਜਾਗਰੂਕ ਹੋਣਾ ਪੈਣਾ ਆ। ਜਿੱਥੇ ਵੀ ਕਿਤੇ ਕਰਪਸ਼ਨ ਦੀ ਗੱਲ ਸਾਹਮਣੇ ਆਵੇ, ਉਹ ਸਾਡੇ ਨਾਲ ਸੰਪਰਕ ਕਰੇ। ਜੇਕਰ ਉਹ ਪ੍ਰਸ਼ਾਸਨ ਦੇ ਕੋਲ ਕਿਸੇ ਵੀ ਤਰ੍ਹਾਂ ਦੀ ਹਿਚਕਿਚਾਹਟ ਕਰਦਾ ਹੈ ਜਾਣ ਵਿੱਚ, ਤੇ ਉਹ ਜ਼ਰੂਰ ਸਾਡੇ ਨਾਲ ਸੰਪਰਕ ਕਰੇ। ਅਸੀਂ ਉਹਨੂੰ ਇਨਸਾਫ ਦਿਵਾਉਣ ਵਿੱਚ ਉਹਦਾ ਪੂਰਨ ਸਾਥ ਦੇਵਾਂਗੇ, ਕਿਉਂਕਿ ਇੱਥੇ ਸਾਡੇ ਤੁਸੀਂ ਦੇਖਿਆ ਹੋਊਗਾ ਵਿਜੀਲੈਂਸ ਦੇ ਵਿੱਚ ਬੜੇ ਹੀ ਇਮਾਨਦਾਰ ਤੇ ਸੂਝਵਾਨ ਆਫੀਸਰ ਬੈਠੇ ਨੇ। ਜੇ ਤੁਸੀਂ ਕਿਸੇ ਵੀ ਅਹ, ਸੰਬੰਧਿਤ ਏਜੰਸੀ ਦੇ ਨਾਲ ਸੰਪਰਕ ਕਰਦੇ ਹੋ, ਜਿੱਥੇ ਤੁਹਾਡੇ ਨਾਲ ਕੋਈ ਧੱਕਾ ਹੋ ਰਿਹਾ, ਉੱਥੇ ਚੰਗੇ ਆਫੀਸਰ ਇਮਾਨਦਾਰ ਹੀ ਇਹਨਾਂ ਡਿਪਾਰਟਮੈਂਟਾਂ ਵਿੱਚ ਬਿਠਾਏ ਜਾਂਦੇ ਨੇ। ਉਹ ਵਧੀਆ ਤਰੀਕੇ ਨਾਲ ਤੁਹਾਨੂੰ ਗਾਈਡ ਕਰਨਗੇ ਤੇ ਤੁਹਾਨੂੰ ਬਣਦਾ ਇਨਸਾਫ ਦਿਵਾਉਣਗੇ।
ਆਮ ਲੋਕਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਆਮ ਲੋਕਾਂ ਨੂੰ ਇਹੀ ਅਫੀ- ਅਪੀਲ ਆ ਕਿ ਜਿੱਥੇ ਵੀ ਕਿਤੇ ਕਰਪਸ਼ਨ ਦੀ ਗੱਲ ਸਾਹਮਣੇ ਆਵੇ, ਉੱਥੇ ਤੁਸੀਂ ਚੁੱਪ ਨਾ ਰਿਹਾ ਕਰੋ, ਇਹਦਾ ਵੱਧ ਚੜ੍ਹ ਕੇ ਵਿਰੋਧ ਕਰਿਆ ਕਰੋ। ਬਾਕੀ ਜਿੱਥੇ ਵੀ ਤੁਹਾਨੂੰ ਕਿਤੇ ਸਾਡੀ ਜ਼ਰੂਰਤ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ। ਜੈ ਹਿੰਦ, ਜੈ ਭਾਰਤ।
ਹਾਂਜੀ, ਨਮਸਕਾਰ ਜੀ। ਅੱਜ ਐਂਟੀ ਕਰਪਸ਼ਨ ਬਿਊਰੋ ਦੀ ਜੋ ਇੱਕ ਸੰਸਥਾ ਹੈ, ਅੱਜ ਮੈਂ ਉਹਦੇ ਵਿੱਚ ਸੁਲਤਾਨਪੁਰ ਲੋਧੀ ਦਾ ਬਲਾਕ ਪ੍ਰੈਜ਼ੀਡੈਂਟ ਮੈਨੂੰ ਨਿਯੁਕਤੀ ਦਿੱਤੀ ਗਈ ਹੈ। ਮੈਂ ਇਸ ਨਿਯੁਕਤੀ ਨੂੰ ਲੈ ਕੇ ਬਹੁਤ ਮਾਣ ਮਹਿਸੂਸ ਕਰ ਰਿਹਾ ਤੇ ਮੈਂ ਬਹੁਤ ਧੰਨਵਾਦ ਕਰਦਾ ਇਸ ਸੰਸਥਾ ਦਾ, ਜੋ ਕਿ ਸਮਾਜ ਦੇ ਵਿੱਚ ਐਂਟੀ ਕਰਪਸ਼ਨ ਮੀਨਸ ਕਰਪਸ਼ਨ ਨੂੰ ਖਤਮ ਕਰਨ ਦਾ ਕੋਸ਼ਿਸ਼ ਕਰ ਰਹੀ ਹੈ। ਬਹੁਤ ਵਧੀਆ ਉਪਰਾਲਾ ਹੈਗਾ ਇਹਨਾਂ ਦਾ, ਕਿਉਂਕਿ ਜਿਹੜੀ ਕਰਪਸ਼ਨ ਹੈਗੀ ਸਾਡੇ ਸਮਾਜ ਦੇ ਵਿੱਚ ਬਹੁਤ ਘਾਤਕ ਬਿਮਾਰੀ ਹੈ। ਇਸ ਨੂੰ ਖਤਮ ਕਰਨਾ ਸਾਡੀ ਪਹਿਲ ਹੈਗੀ ਆ। ਅਸੀਂ ਤਜਵੀਜ਼ ਦੇਵਾਂਗੇ ਵੀ ਇਸ ਕਰਪਸ਼ਨ ਨੂੰ ਜਲਦ ਤੋਂ ਜਲਦ ਤੇ ਵੱਡੇ ਪੱਧਰ ਤੇ ਖਤਮ ਕਰ ਸਕੀਏ। ਮੈਂ ਪੂਰਾ ਸਾਥ ਦਊਂਗਾ ਆਪਣੀ ਟੀਮ ਨੂੰ, ਹਰ ਟਾਈਮ ਮੈਂ ਟੀਮ ਦੇ ਨਾਲ ਖੜਾ ਹਾਂ ਤੇ ਆਪਣੀ ਪੁਰਜ਼ੋਰ ਕੋਸ਼ਿਸ਼ ਕਰੂੰਗਾ ਤਾਂ ਕਿ ਕਰਪਸ਼ਨ ਨੂੰ ਅਸੀਂ ਜੜ੍ਹ ਤੋਂ ਖਤਮ ਕਰਨ ਦੀ ਕੋਸ਼ਿਸ਼ ਕਰੀਏ। ਧੰਨਵਾਦ।